ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਤੇ ਕੱਲ੍ਹ ਮਿਸਤਰੀ ਦਾ ਕੰਮ ਸ਼ੁਰੂ ਕਰਤਾ ਸੀਗਾ ਤੇ ਡੀ ਪੀ ਸੀ ਵੀ ਲਾਤੀ ਕੱਲ੍ਹ, ਉਹ ਮੈਂ ਕੱਲ੍ਹ ਵਾਲੀ ਵੀਡੀਓ 'ਚ ਦਿਖਾਈ ਸੀ। ਤੇ ਅੱਜ ਕਾਗਜ਼ ਵੀ ਆਪਾਂ ਲਿਆਂਦਾ ਸੀਗਾ, ਕਾਗਜ਼ ਪਾਵਾਂਗੇ ਜਿਹੜਾ ਲੁੱਕ ਕਾਗਜ਼ ਵੱਜਦਾ, ਤੇ ਉਹ ਪਾ ਕੇ ਉੱਤੇ ਕੰਧਾਂ ਕੱਢਣਗੇ। ਤੇ ਅੱਜ ਕੰਧਾਂ ਕੱਢਣ ਦਾ ਕੰਮ ਸਟਾਰਟ ਕਰਦੇ ਹੋਊਗਾ ਮਿਸਤਰੀ, ਤੇ ਦਿਖਾਵਾਂਗੇ ਵੀਡੀਓ 'ਚ, ਐਂਡ ਤੱਕ ਬਣੇ ਰਹੋ। ਲਓ ਜੀ, ਰੇਤੇ ਦੀ ਟਰਾਲੀ ਆ ਗਈ, ਲਵਾਉਣੇ ਆ ਇੱਥੇ।
ਕੂੜਾ ਕਰਕਟ ਦੇਖੀ ਤਾਂ
ਉਹ ਉੱਥੋਂ ਮੋੜ ਕੇ ਲਿਆਉਣ ਨੂੰ ਕਿਹਾ ਆਪਾਂ ਉਹਨੂੰ। ਲਓ ਜੀ, ਬੈਗ ਲਾ ਲਈ ਪਹਿਲਾਂ ਵਾਲੇ ਥਾਂ ਤੇ ਹੀ, ਜਿੱਥੇ ਪਹਿਲਾਂ ਰੇਤਾ ਲਵਾਇਆ ਸੀ। ਆਹ ਰੇਤਾ ਸੁੱਕਾ ਗਾ, ਆਹ ਹੋਰ ਤੋਂ ਮੰਗਾਇਆ ਆਪਾਂ, ਪਹਿਲਾਂ ਪਾਣੀ ਵਾਲਾ ਪਾਉਂਦੇ ਸੀ। ਆਹ ਰੇਤਾ ਸੁੱਕਾ, ਛਾਨਣਾ ਛੁਨਣਾ ਸੌਖਾ ਰਹਿੰਦਾ ਸੁੱਕਾ ਰੇਤਾ, ਤਾਂ ਕਰਕੇ। ਚੱਕ ਲਾ, ਚੱਕ ਲਾ, ਉਹਨੂੰ ਕਹਦੇ ਚੱਕ। ਰੇਤਾ ਸਹੀ ਆ। ਚਲੋ ਜੀ। ਲਓ ਜੀ, ਮਿੱਟੀ ਦਾ ਕੰਮ ਦੁਬਾਰੇ ਫੇਰ ਚਲਾ ਲਿਆ। ਇੱਕ ਟਰਾਲਾ ਆ ਗਿਆ ਪਹਿਲਾਂ, ਜਿੱਥੇ ਨੀਵਾਂ ਆਇਆ ਸੀਗਾ ਬਾਹਲਾ ਥਾਂ, ਉੱਥੇ ਲਵਾ ਲਈਏ। ਮੈਂ ਕਿਹਾ ਬਾਅਦ ਚ ਮੀਂਹ ਮੂੰਹ ਆ ਗਿਆ, ਪਾਣੀ ਨੀ ਨਿਕਲਣਾ। ਲਓ ਜੀ, ਮਿਸਤਰੀ ਲੱਗੇ ਪਏ ਆ। ਆਹ ਕੰਧ ਕੱਢਤੀ। ਆਹ ਕਾਗਜ਼।
ਲਓ ਜੀ, ਪੰਜਾਹ ਗੱਟੇ ਸੀਮੈਂਟ ਦੇ ਮੰਗਾ ਲਏ ਆਪਾਂ ਮੰਡੀਓਂ ਰਮਾਣੇ ਵਾਲਿਆਂ ਤੋਂ। ਕੱਲ੍ਹ ਦਾ ਕਿਹਾ ਪਿਆ ਇਹਨਾਂ ਨੂੰ ਤੇ ਅੱਜ ਅੱਜ ਪਹੁੰਚਿਆ। ਤੇ ਇੱਧਰ ਸੀਮੈਂਟ ਵੀ ਆਪਣੇ ਜਮਾਂ ਮੁੱਕ ਗਿਆ ਸੀ, ਮਿਸਤਰੀ ਖੜੇ ਆ। ਇੱਕ ਕੰਧ ਇੱਧਰ ਲਾਤੀ ਮਿਸਤਰੀ ਨੇ, ਇੱਧਰ ਬਾਰੀਆਂ ਲਾਉਣ ਵਾਲੀਆਂ ਰਹਿ ਗਈਆਂ ਤੇ ਪਰਲੀ ਕੰਧ ਵੀ ਲਾਤੀ ਤੇ ਹੁਣ ਹੋਰ ਕੰਧਾਂ ਲਾਉਣਗੇ। ਪੰਜਾਹ ਗੱਟੇ ਆ ਜੇ ਕੇ ਸੁਪਰ। ਪਹਿਲਾਂ ਆਪਾਂ ਹੋਰ ਲਾਈ ਜਾਂਦੇ ਸੀ ਬਾਂਗਰ। ਲਓ ਜੀ, ਇੱਥੇ ਲਵਾਤੇ ਗੱਟੇ। ਅੰਦਰ ਕਿੰਨੀਆਂ ਲਾਈਨਾਂ ਲਾਤੀਆਂ? ਪੰਜ। ਟੱਪ ਜਾਣਗੇ ਪੰਜ ਸੱਤ ਦਿਨ ਹੁਣ ਇਹਦੇ ਨਾਲ। ਲਓ ਜੀ, ਹੁਣ ਬਣ ਰਹੀ ਹੈ ਚਾਹ ਚਾਰ ਵਜੇ ਵਾਲੀ। ਮਿਸਤਰੀ ਚਾਰ ਵਾਰੀ ਚਾਹ ਪੀਂਦੇ ਆ, ਤੜਕੇ ਗਿਆਰਾਂ ਵਜੇ, ਦੋ ਵਜੇ ਤੇ ਚਾਰ ਵਜੇ। ਆ ਛੇਤੀ ਬਣ ਜਾਂਦੀ ਹੈ। ਤੇ ਆਹ ਕਾਗਜ਼ ਪਾਇਆ ਜੀ ਆਪਾਂ ਸਲਾਬ ਤੋਂ। ਆਹ ਐਡਾ ਮੋਟਾ ਇਹਦਾ ਬੰਡਲ ਜਿਹਾ। ਇਹ ਵੱਜਦਾ ਲੁੱਕ ਕਾਗਜ਼। ਲਓ ਜੀ, ਇੱਕ ਟਰਾਲੀ ਅੱਜ ਹੋਰ ਆ ਗਈ ਸੀ ਇੱਟਾਂ ਦੀ, ਦੋ ਹਜ਼ਾਰ। ਅੱਜ ਦਿਖਾ ਅੱਗੇ ਕੀ ਕੀਤਾ। ਇੱਕ ਆਹ ਕੰਧ ਲਾਤੀ, ਆ ਵੀ ਲਾਤੀ ਕੰਧ, ਇੰਨੀਆਂ ਕੰਧਾਂ ਲਾਤੀਆਂ। ਕਾਗਜ਼ ਜਿਹਾ ਪਾਤਾ ਸੀਗਾ ਮੋਟਾ ਸਲਾਬ ਤੋਂ। ਆ ਕੱਲ੍ਹ ਵਾਸਤੇ ਮਿਣ ਕੇ ਰੱਖ ਗਏ। ਆ ਸ਼ਾਨ ਨਾਲ ਇੱਟਾਂ ਦੀ ਗਿਣਤੀ ਕਰ ਲਈਏ ਆਪਾਂ। ਪਹਿਲਾਂ ਇੱਟਾਂ ਦੀ ਗਿਣਤੀ, ਪਹਿਲਾਂ ਇੱਟਾਂ ਗਿਣੋ, ਫਿਰ ਘੋੜੀਆਂ ਗਿਣੋ, ਫਿਰ ਜਿੰਨੀਆਂ ਇੱਟਾਂ ਇੱਕ ਘੋੜੀ 'ਚ ਉਹਨੂੰ ਘੋੜੀਆਂ ਨਾਲ ਗੁਣਾ ਕਰ ਦਿਓ, ਇੱਟਾਂ ਆ ਜਾਂਦੀਆਂ ਬਸ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।